ਅਸੀਂ ਜ਼ਿੰਦਗੀ 'ਚ ਬਹੁਤ ਰਿਸ਼ਤੇ ਜੈਨੇਟਿਕ ਹੰਢਾਉਂਦੇ ਆਂ, ਦੇਖਦੇ ਆਂ, ਪਰ ਕੁਛ ਰਿਸ਼ਤੇ ਉਹ ਨੇ ਜੇਹੜੇ ਇਹ ਸਾਰੀਆਂ ਬਾਊਂਡਰੀਜ਼ ਪਾਰ ਕਰ ਜਾਂਦੇ ਆ। ਮੈਂ ਪਾਤਰ ਸਾਹਿਬ ਨੂੰ 80-81 'ਚ ਮੈਂ ਤੇ ਅਮਰਜੀਤ, ਅਸੀਂ ਦੋ ਪੋਇਟਸ, ਨਵਾਂ ਨਵਾਂ ਲਿਖਣਾ ਸ਼ੁਰੂ ਕੀਤਾ ਤੇ ਅਸੀਂ ਸਾਈਕਲ ਤੇ ਪਾਤਰ ਸਾਹਿਬ ਦਾ ਘਰ ਪੁੱਛ ਪੁੱਛ ਕੇ ਉਹਨਾਂ ਦੇ ਘਰੇ ਗਏ। ਤੇ ਪਹਿਲੀ ਮੁਲਾਕਾਤ 'ਚ ਅਸੀਂ ਕਿੰਨੀ ਦੇਰ ਬੈਠੇ, ਉਹ ਸਾਨੂੰ ਦੱਸਦੇ ਰਹੇ ਕੀ ਕੁਛ। ਸੋ ਉਸ ਦਿਨ ਇੱਕ ਪਤਾ ਨਹੀਂ ਕਿੰਨੀਆਂ ਪਰਤਾਂ ਵਾਲਾ ਰਿਸ਼ਤਾ ਪਾਤਰ ਸਾਹਿਬ ਨਾਲ ਬਣਿਆ, ਜਿਹਦੇ 'ਚ ਉਹ ਮੇਰੇ ਲਈ ਇੱਕ ਦਰਵੇਸ਼ੀ ਹੱਥ ਵੀ ਸੀ, ਜਿਹਦੇ 'ਚ ਉਹ ਇੱਕ ਫਾਦਰ ਵੀ ਸੀ, ਜਿਹਦੇ 'ਚ ਇੱਕ ਰਹਿਨੁਮਾ ਵੀ ਸੀ। ਉਹ ਕੁਛ ਪਲਾਂ ਦੇ ਵਿੱਚ ਉਹਨਾਂ ਨੇ ਸਾਨੂੰ ਕੀ ਕੀ, ਜਿਵੇਂ ਗੁੜ੍ਹਤੀ ਦਿੱਤੀ ਜਾਂਦੀ ਹੈ, ਇੰਨਾ ਕੁਛ ਉਹਨਾਂ ਨੇ ਉਸ ਕੁਛ ਪਲਾਂ 'ਚ ਸਾਨੂੰ ਦਿੱਤਾ, ਤੇ ਜਿਹੜਾ ਅੱਜ ਤੱਕ ਇੱਕ ਬਹੁਤ ਨਿੱਘੇ ਹੱਥ ਵਾਂਗ ਮੇਰੇ ਨਾਲ ਨਾਲ ਤੁਰਦਾ। ਪਾਤਰ ਸਾਹਿਬ ਹੋਣਾ, ਉਹਨਾਂ ਬਾਰੇ ਐਂ ਸੋਚਣਾ ਕਿ ਉਹ ਕਵੀ ਨੇ, ਉਹ ਵਾਰਤਕ ਲਿਖ ਲੈਂਦੇ ਆ, ਨਹੀਂ, ਕੁਛ ਨਹੀਂ, ਉਹ ਬਹੁਤ ਬਿਯੋਂਡ ਨੇ ਇਸ ਤੋਂ। ਪਾਤਰ ਸਾਹਿਬ ਈਵਨ ਅਸੀਂ ਸੰਸਥਾ ਵੀ ਨਹੀਂ ਕਹਿ ਸਕਦੇ, ਉਹ ਮਤਲਬ ਇਸ ਵੇਲੇ ਦੇ ਸੰਸਾਰ ਦਾ ਇੱਕ ਚਿੰਤਨੀ ਚਿਹਰਾ ਨੇ, ਜਿਹੜੇ ਉਹਨਾਂ ਸਾਰੇ ਸੰਸਾਰ ਦੀ ਚਿੰਤਾ ਕਰਦੇ ਆ ਹਰ ਤਰ੍ਹਾਂ। ਸਾਡੀ ਤਾਂ ਪਰੰਪਰਾ 'ਚ ਹੀ ਦਰਵੇਸ਼ ਆਉਂਦੇ ਨੇ। ਸਾਡੇ ਸਮੇਂ ਜਿਹੜਾ ਵੱਡਾ ਦਰਵੇਸ਼ ਹੈ, ਉਹ ਸੁਰਜੀਤ ਪਾਤਰ ਹੈ। ਉਹਨਾਂ ਦੀ ਰਹਿਨੁਮਾਈ 'ਚ ਅਸੀਂ ਜਿਊਏ ਆਂ, ਪਲੇ ਆਂ, ਜਿੰਨੇ ਸਾਹ ਲਏ ਨੇ, ਜਿੰਨਾ ਉਹਨਾਂ ਵੱਲ ਦੇਖਿਆ, ਜਿੰਨਾ ਉਹਨਾਂ ਦੀ ਸਾਥ ਮਾਣਿਆ, ਉਹ ਐਡੀ ਵੱਡੀ ਪ੍ਰਾਪਰਟੀ ਤਾਂ ਹੋਰ ਕਿਸੇ ਕੋਲ ਹੋ ਨਹੀਂ ਸਕਦੀ, ਜਿੱਡਾ ਵੱਡਾ ਜੋ ਸਾਡੇ ਕੋਲੇ ਹੈ ਇਸ ਸਾਲ। ਬਾਕੀ ਪਾਤਰ ਸਾਹਿਬ ਨੂੰ ਘੱਟੋ ਘੱਟ 40 ਭਾਸ਼ਾਵਾਂ 'ਚ ਉਹ ਟਰਾਂਸਲੇਟ ਹੋ ਚੁੱਕੇ ਨੇ, ਹਿੰਦੁਸਤਾਨ ਦੀਆਂ ਭਾਸ਼ਾਵਾਂ ਤੋਂ ਬਿਨਾਂ ਵੀ। ਉਹਨਾਂ ਦਾ ਪਸਾਰ ਜਿਹੜਾ ਬਹੁਤ ਦੂਰ ਦੂਰ ਤੱਕ ਹੈ। ਕੁਛ ਦੋ ਤਿੰਨ ਗੱਲਾਂ ਮੇਰੇ ਮਨ 'ਚ ਨੇ ਜਿਹੜੀਆਂ ਮੈਥੋਂ ਰਹਿ ਨਹੀਂ ਹੋ ਰਿਹਾ ਕਹਿਣ ਤੋਂ, ਹਾਲਾਂਕਿ ਉਹ ਥੋੜ੍ਹੀ ਜਿਹੀ ਹਟਵੀਂ ਗੱਲ ਆ। ਪਾਤਰ ਸਾਹਿਬ ਨਾਲ ਵਿਚਰਦਿਆਂ ਮੈਂ ਦੇਖਿਆ ਕਿ ਇੱਕ ਸ਼ਾਇਰ ਦਾ ਜ਼ਾਬਤਾ ਕੀ ਹੁੰਦਾ। ਉਹ ਜੋ ਅਸੀਂ ਉਸ ਪਲ ਉਹਨਾਂ ਦੇ ਮੂੰਹ ਤੋਂ ਸੁਣਦੇ ਹਾਂ, ਉਹ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਦਾ ਉਹਨਾਂ ਦਾ ਲਿਖਿਆ। ਮੈਨੂੰ ਯਾਦ ਆ 1996-97 ਚ ਮੇਰੀ ਕਾਮੇਸ਼ਵਰੀ ਕਿਤਾਬ ਸੀ ਤੇ ਉਹਨਾਂ ਦਿਨਾਂ 'ਚ ਪਾਤਰ ਸਾਹਿਬ ਇੱਕ ਲੰਬੀ ਕਵਿਤਾ ਉਹਦੀ ਲਿਖ ਰਹੇ ਨੇ ਤੇ ਉਹ 11 ਤਰੀਕ ਤੱਕ ਉਹਨਾਂ ਨੇ ਰਿਲੀਜ਼ ਨਹੀਂ ਕੀਤੀ।
اوہ اک لمبی کویتا، اک پوری کتاب آ اوہ، جیہدے چوں ودھ توں ودھ اسیں چار پنج بند ਪਾਤਰ ਸਾਹਿਬ ਨੇ ਸਾਨੂੰ ਬੈਠਿਆਂ کتے ਸੁਣਾਏ نیں۔ ایہہ ہے اک ਪੋਇਟ ਦਾ ਜ਼ਾਬਤਾ ਕਿ ਸ਼ਬਦ جیہڑے کہہ دینے کی آ، اوہ ਅੰਦਰ ਕਿੰਨੇ ਰਿੱਝਦੇ نیں، ਕਿੰਨੀ ਦੇਰ ਅੰਦਰ ਸਮਾਉਂਦੇ نیں، اوہناں ਦਾ ਬਾਹਰ ਆਉਣ ਦਾ ਸਮਾਂ ਕਿਹੜਾ، ਉਸ ਤੋਂ ਬਾਅਦ اوہناں ਨੂੰ ਪਬਲਿਕ ਕਰਨ ਦਾ ਸਮਾਂ ਕਿਹੜਾ۔ ਸੋ 11 ਤਰੀਕ ਨੂੰ ਸਵੇਰ ਨੂੰ ਸਾਡੇ ਕੋਲੇ ਕੋਈ ਕਹਿਣ ਨੂੰ, ਸੁਣਨ ਨੂੰ, ਬੋਲਣ ਨੂੰ ਮਹਿਸੂਸ ਕੁਛ ਨਹੀਂ ਸੀ ਰਹਿ ਗਿਆ। ਪਰ ਉਸ ਵੇਲੇ ਮੈਂ ਦੇਖਿਆ ਕਿ ਕੁਛ ਲੋਕ ਜਿਨ੍ਹਾਂ ਨੂੰ ਆਪਣੇ ਆਪ ਦੇ ਬਹੁਤ ਵੱਡੇ ਰਾਈਟਰ ਹੋਣ ਦਾ ਹੰਕਾਰ ਹੈ, ਉਹਨਾਂ ਨੂੰ ਇਹ ਨਹੀਂ ਪਤਾ ਕਿ ਕੋਈ ਪ੍ਰਾਈਵੇਸੀ ਨਾਂ ਦੀ ਚੀਜ਼ ਹੁੰਦੀ ਆ, ਕਿ ਸ਼ਾਇਰ ਦਾ ਆਪਣਾ ਜੋ ਉਹਨੇ ਨਹੀਂ ਅਜੇ ਕਿਸੇ ਨੂੰ ਦੱਸਿਆ, ਸਾਡਾ ਕੀ ਹੱਕ ਬਣਦਾ। ਉੱਥੇ ਮਤਲਬ ਘਰ ਦੇ ਵਿੱਚ ਇੱਕ ਚੈਨਲ ਵਾਂਗੂੰ ਸਜਾ ਕੇ ਬੈਠ ਗਏ ਲੋਕ, ਗੱਲਾਂ ਮਾਰੀ ਜਾਂਦੇ ਆ। ਉਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ, ਉਹ ਸਿਰਫ ਆਪਣੇ ਆਪ ਦਾ ਦਿਖਾਵਾ ਕਿ ਮੈਂ ਪਾਤਰ ਸਾਹਿਬ ਨੂੰ ਮਿਲਿਆ। ਫਿਰ ਉਹਨਾਂ ਦੀਆਂ, ਪਾਤਰ ਸਾਹਿਬ ਦਾ ਘਰ ਇੱਕ ਲਿਟਰੇਚਰ ਦਾ, ਆਰਟਸ ਦਾ ਇੱਕ ਮਿਊਜ਼ੀਅਮ ਆ। ਉਸ ਘਰ 'ਚ ਹਰ ਬੰਦੇ ਨੂੰ ਜਾਣ ਦਾ ਹੱਕ ਨਹੀਂ ਸੀ, ਜਾ ਹੀ ਨਹੀਂ ਸਕਦਾ, ਬਹੁਤ ਰਿਸਟ੍ਰਿਕਟਡ ਏਰੀਆ। ਪਰ ਉਸ ਦਿਨ ਲੋਕ ਐਂ ਦਗੜ ਦਗੜ ਕਰਦੇ ਅੰਦਰ ਤੁਰੇ ਫਿਰਦੇ ਨੇ, ਉਹਨਾਂ ਨੂੰ ਪਤਾ ਨਹੀਂ ਸੀ ਕਿਹੜੀ ਥਾਂ ਤੇ ਆ ਗਏ। ਉਹਨਾਂ ਦੀਆਂ ਡਾਇਰੀਆਂ ਚੱਕ ਕੇ, ਜਿਹੜੀਆਂ ਕਿ ਉਹ ਰਾਤ ਨੂੰ 11:30 ਵਜੇ ਘਰੇ ਆਏ ਨੇ, ਤੇ ਉਹ ਉਹਨਾਂ ਦਾ ਡਰਾਈਵਰ ਨੇ ਸਾਨੂੰ ਦੱਸਿਆ ਵੀ ਇੰਨੇ ਥੱਕੇ ਹੋਏ ਸੀ ਉਹ ਕਿ ਉਹ ਡਰਾਇੰਗ ਰੂਮ 'ਚ ਉੱਥੇ ਆਪਣਾ ਬੈਗ, ਜੋ ਉਹਨਾਂ ਨੂੰ ਲੋਈ ਮਿਲੀ ਜਾਂ ਉਹ ਸਾਰਾ ਸਮਾਨ ਉੱਥੇ ਰੱਖ ਕੇ ਇੱਕਦਮ ਉਹ ਬੈੱਡ ਚਲੇ ਗਏ। ਤੇ ਉੱਥੇ ਸਵੇਰੇ 7 ਵਜੇ ਆ ਕੇ ਧੜਵਿਆਂ ਨੂੰ ਕਬਜ਼ਾ ਕਰਕੇ ਬਹਿ ਜਾਂਦੇ ਤੇ ਉਹ ਡਾਇਰੀਆਂ ਫਰੋਲਦੇ ਆ। ਡਾਇਰੀਆਂ ਦੇ ਵਿੱਚੋਂ ਜਿਹਦੇ ਆਖਰੀ ਬੰਦ ਉਸ ਕਵਿਤਾ ਦਾ ਪਾਤਰ ਸਾਹਿਬ ਨੇ ਪੂਰਾ ਨਹੀਂ ਲਿਖਿਆ, ਉਹਦੀਆਂ ਆਖਰੀ ਬੰਦ ਦੀਆਂ ਦੋ ਲਾਈਨਾਂ ਲਿਖ ਕੇ ਤੀਸਰੀ ਲਾਈਨ ਡਾਟ ਪਾਇਆ ਵਾ ਛੱਡਿਆ ਵਾ। ਉਹ ਕੋਈ ਬੰਦਾ ਆ ਕੇ ਕਿਵੇਂ ਲੋਕਾਂ ਨੂੰ ਸੁਣਾ ਰਿਹਾ, ਕਿਵੇਂ ਨਸ਼ਰ ਕਰ ਰਿਹਾ? It's a literary crime. ਸਾਨੂੰ ਇਸ ਗੱਲ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਕਿ ਜੋ ਸ਼ਾਇਰ ਦੇ ਮਨ ਚੋਂ ਉਹਦੀ ਡਾਇਰੀ ਤੱਕ ਆਇਆ, ਉਹਨੂੰ ਪਤਾ ਉਹ ਕਦੋਂ ਸਾਡੇ ਤੱਕ ਆਉਣਾ। ਸਾਡਾ ਕੋਈ ਹੱਕ ਨਹੀਂ ਉਹਨਾਂ ਚੀਜ਼ਾਂ ਤੇ ਹੱਥ ਰੱਖੀਏ ਅਸੀਂ, ਸਾਡਾ ਕੋਈ ਹੱਕ ਨਹੀਂ ਉਹ ਅਸੀਂ ਲੋਕਾਂ ਨੂੰ ਦਿਖਾਈਏ, ਸਾਡਾ ਕੋਈ ਹੱਕ ਨਹੀਂ ਤੇ ਫੋਟੋਆਂ ਖਿੱਚ ਖਿੱਚ ਪਾਈਏ, ਕੋਈ ਹੱਕ ਨਹੀਂ ਬਣਦਾ ਸਾਡਾ। ਪਰ ਇਹ ਜੁਰਮ ਹੁੰਦਾ, ਅਸੀਂ ਅੱਖੀਂ ਦੇਖਿਆ। ਤੇ ਮੈਂ ਜਿੰਨਾ ਬੇਚੈਨ ਉਹਨਾਂ ਦੇ ਜਾਣ ਦੇ ਖਿਲਾਫ ਆਂ, ਓਨਾ ਹੀ ਬੇਚੈਨ ਪੈਰਲਲੀ ਮੈਂ ਇਸ ਗੱਲ ਤੇ ਵੀ ਕਿਉਂ ਕਰਦੇ ਲੋਕ ਐਂ?
ਬਾਕੀ ਪਾਤਰ ਸਾਹਿਬ ਸਾਡੇ ਲਈ ਬਹੁਤ ਵੱਡੀ ਦਰਵੇਸ਼ੀ ਰੂਹ ਨੇ। ਉਹਨਾਂ ਦੀ ਯਾਦ 'ਚ 14 ਜਨਵਰੀ ਦੇ ਦਿਨ ਅਸੀਂ ਹਰ ਸਾਲ ਪੂਰੀਆਂ ਭਾਰਤੀ ਭਾਸ਼ਾਵਾਂ ਦਾ ਕਵਿਤਾ ਉਤਸਵ ਕਰਿਆ ਕਰਾਂਗੇ। ਸ਼ਬਦ ਲੋਕ ਸੰਸਥਾ ਪਾਤਰ ਸਾਹਿਬ ਦੀ ਮਤਲਬ ਰਸਾਈ ਸੰਸਥਾ, ਜਿਸ ਕਿਤਾਬ ਤੇ ਉਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ, ਉਹ ਮੈਂ ਛਾਪ ਰਿਹਾ ਸੀਗਾ, ਉਹ ਸ਼ਬਦ ਲੋਕ ਵੱਲੋਂ ਹੀ ਛਪੀ। ਤੇ ਉਦੋਂ ਦੀ ਇੱਕ ਗੱਲ ਬੜੀ ਮੈਨੂੰ ਯਾਦ ਹੈ, ਪਾਤਰ ਸਾਹਿਬ ਬਾਰ-ਬਾਰ ਕਹਿੰਦੇ ਸੀ ਕਿ ਥੋੜ੍ਹਾ ਜਿਹਾ ਫੌਂਟ ਮੋਟਾ ਲਾਉਣਾ। ਤੇ ਮੈਂ ਬੱਚਿਆਂ ਵਾਂਗੂ ਜਿੱਦ ਕਰ ਰਿਹਾ ਸੀ, ਨਹੀਂ ਪਾਤਰ ਸਾਹਿਬ, ਕਿਤਾਬ ਕਾਲੀ ਕਾਲੀ ਲੱਗਦੀ ਆ, ਮੋਟਾ ਫੌਂਟ ਨਹੀਂ ਚਾਹੀਦਾ। ਉਹ ਕਹਿੰਦੇ, ਸਵੀ, ਮੈਨੂੰ ਬਹੁਤ ਬਜ਼ੁਰਗ ਲੋਕ ਪੜ੍ਹਦੇ ਨੇ ਜਿਨ੍ਹਾਂ ਦੀਆਂ ਅੱਖਾਂ ਦੀ ਨਜ਼ਰ ਕਮਜ਼ੋਰ ਹੁੰਦੀ ਹੈ, ਉਹਨਾਂ ਲਈ ਤੂੰ ਮੋਟੇ ਅੱਖਰ ਲਾ ਦੇ। ਇਹ ਸੀ ਉਹਨਾਂ ਦੀ, ਇਹ ਨਹੀਂ ਵੀ ਉਹਨਾਂ ਰੇਂਜ ਆ ਉਹਨਾਂ ਦੀ, ਉਹਨਾਂ ਨੂੰ ਕੌਣ ਕੌਣ ਲੋਕ, ਕਿੱਥੋਂ ਕਿੱਥੋਂ, ਕਿਹੜੀ ਕਿਹੜੀ ਏਜ ਗਰੁੱਪ ਦੇ ਲੋਕਾਂ ਨੇ ਪੜ੍ਹਨਾ। ਉਹਨਾਂ ਦੇ ਮਨ 'ਚ ਇਹ ਵੀ ਉਸ ਵੇਲੇ ਇਹ ਵੀ ਉਹਨਾਂ ਦੇ ਮਨ 'ਚ ਸੀ ਕਿ ਮੈਨੂੰ ਪੜ੍ਹਨ ਵਾਲੇ ਉਹ ਬਜ਼ੁਰਗ ਹੋਣਗੇ ਕਿ ਉਹ ਪਤਾ ਨਹੀਂ ਕਿਵੇਂ ਛੋਟੇ ਅੱਖਰ ਪੜ੍ਹਨਗੇ। ਸੋ ਇਹ ਉਸ ਕਵੀ ਮਨ ਦੀ ਸੂਖਮਤਾ ਦਾ ਇਹ ਵੀ ਇੱਕ ਭਾਵ ਆ। ਫਿਰ ਅਸੀਂ ਪਾਤਰ ਸਾਹਿਬ ਦੀ ਯਾਦ 'ਚ ਕਹਿਣਾ ਵੀ ਮਤਲਬ ਵੀ ਅਸੀਂ ਇਹ ਲਫ਼ਜ਼ ਕਹਿ ਸਕਦੇ ਹਾਂ, ਸਾਡੇ ਕੋਲ ਇਹ ਹੱਕ ਹੈ, ਅਸੀਂ ਇੰਨੇ ਜੋਗੇ ਹਾਂ ਕਿ ਨਹੀਂ ਹਾਂ, ਪਰ ਅਸੀਂ ਇੱਕ ਸਿਮਰਤੀ ਗ੍ਰੰਥ ਪਾਤਰ ਸਾਹਿਬ ਦੀ ਯਾਦ ਦੇ ਵਿੱਚ ਸ਼ਬਦ ਲੋਕ ਵੱਲੋਂ ਬਹੁਤ ਜਲਦੀ ਤਿਆਰ ਕਰ ਰਹੇ ਹਾਂ। ਬਸ ਸਾਡੇ ਤੇ ਇਹਨਾਂ ਦਾ ਆਸ਼ੀਰਵਾਦ ਬਣਿਆ ਰਵੇ। Thank you.